ਕਹਿੰਦੇ ਪੁਲਿਸ ਆਰੋਪੀ ਦਾ ਪਿੱਛਾ ਕਰਦੀ ਹੁੰਦੀ ਹੈ ਤੇ ਆਰੋਪੀ ਆ ਕੇ ਸਿੱਧਾ ਐਮਰਜੈਂਸੀ ਵਿੱਚ ਵੜ ਜਾਂਦਾ, ਜਿਸ ਤੋਂ ਬਾਅਦ ਪੁਲਿਸ ਵਾਲੇ ਵੀ ਗੱਡੀ ਬਿਨਾਂ ਰੋਕੇ ਐਮਰਜੈਂਸੀ ਵਿੱਚ ਹੀ ਲੈ ਜਾਂਦੇ ਆ। ਤੇ ਦੱਸਿਆ ਜਾਂਦਾ ਹੈ ਤੀਜੀ ਚੌਥੀ ਮੰਜ਼ਿਲ ਸੀ ਜਿੱਥੇ ਪੁਲਿਸ ਵਾਲੇ ਸਿੱਧੀ ਗੱਡੀ ਲੈ ਆਏ। ਤੇ ਹੁਣ ਦੇਖੋ ਕਿਵੇਂ ਸਾਰੇ ਮਰੀਜ਼ਾਂ ਨੂੰ ਪਾਸੇ ਕਰ ਰਿਹਾ ਤੇ ਗੱਡੀ ਨੂੰ ਬਾਹਰ ਕੱਢ ਰਿਹਾ, ਤੇ ਦੇਖੋ ਆਰੋਪੀ ਵੀ ਵਿੱਚ ਹੀ ਕਹਿੰਦੇ ਫੜ ਲਿਆ ਤੇ ਗ੍ਰਿਫਤਾਰ ਕਰ ਲਿਆ। ਤੇ ਹੁਣ ਦੇਖੋ ਪੁਲਿਸ ਵਾਲੇ ਆਪਣੀ ਗੱਡੀ ਨੂੰ ਕਿਵੇਂ ਥੱਲੇ ਲਾ ਰਿਹਾ। ਪਿੱਛੇ ਪੁਲਿਸ ਵਾਲੇ ਵੀ ਕਿੰਨੇ ਆ ਤੇ ਦੇਖਣ ਵਾਲੀ ਦੁਨੀਆ ਦੇਖੋ ਕਿੰਨੀ ਇਕੱਠੀ ਹੋ ਗਈ। ਸਾਰੇ ਦੇਖ ਕੇ ਹੈਰਾਨ ਆ ਕਿ ਪੁਲਿਸ ਵਾਲੇ ਨੇ ਕੀਤਾ ਕੀ, ਕਿਉਂਕਿ ਪਿੱਛੇ ਭੱਜ ਕੇ ਵੀ ਉਹਨਾਂ ਨੂੰ ਫੜਿਆ ਜਾ ਸਕਦਾ ਸੀ ਤੇ ਗੱਡੀ ਐਮਰਜੈਂਸੀ ਵਿੱਚ ਲਿਜਾਣ ਦੀ ਕੋਈ ਖਾਸ ਗੱਲ ਨਹੀਂ ਸੀ, ਜਿਸ ਕਰਕੇ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ। ਤੇ ਲੋਕਾਂ ਨੇ ਥੱਲੇ ਕਮੈਂਟ ਵੀ ਭਰ ਭਰ ਕੇ ਕਰੇ ਕਿ ਦੱਸੋ ਗੱਡੀ ਨੇ ਬੰਦਾ ਫੜਿਆ ਕਿ ਪੁਲਿਸ ਵਾਲਿਆਂ ਨੇ। ਕੋਈ ਕਹਿੰਦਾ ਕਿ ਇਹ ਫਿਲਮੀ ਸੀਨ ਜ਼ਿਆਦਾ ਹੋ ਗਿਆ ਤੇ ਕੋਈ ਕਹਿੰਦਾ ਮਰੀਜ਼ਾਂ ਨੂੰ ਕਿਵੇਂ ਅੱਗੇ ਪਿੱਛੇ ਕੀਤਾ ਜਾ ਰਿਹਾ, ਉਹਨਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ। ਤੇ ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਗੱਡੀ ਖੜਨੀ ਜ਼ਰੂਰੀ ਸੀ ਜਾਂ ਨਹੀਂ, ਜਾਂ ਉਵੇਂ ਵੀ ਆਰੋਪੀ ਨੂੰ ਫੜਿਆ ਜਾ ਸਕਦਾ ਸੀ ਜਾਂ ਨਹੀਂ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।